ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀਆਂ ਲਾਈਨਾਂ ਲੱਗੀਆਂ। ਕੀ ਇਹ ਸਰਕਾਰ ਨੇ ਘਰ ਘਰ ਆਟਾ ਪਹੁੰਚਾਉਣ ਦੇ ਨਾਂ ਹੇਠ ਵਾਅਦੇ ਕੀਤੇ ਸੀਗੇ ਕਿ ਇਹ ਲੋਕਾਂ ਨੂੰ ਘਰ ਘਰ ਜਾ ਕੇ ਆਟਾ ਦਿੱਤਾ ਜਾਊਗਾ, ਪਰ ਇਹ ਘਰ ਘਰ ਦਿੱਤਾ ਨਹੀਂ ਜਾ ਰਿਹਾ। ਇਹ ਇੱਕ ਵੇਖੋ ਸੁਚੱਜਾ ਰਾਸ਼ਨ, ਮੁਫਤ ਰਾਸ਼ਨ ਡਿਪੂ ਇਹਨਾਂ ਬਣਾ ਦਿੱਤਾ, ਜਿੱਥੇ ਲੋਕਾਂ ਨੂੰ ਭੀੜ ਇਕੱਠੀ ਕੀਤੀ ਆ, ਲੋਕਾਂ ਨੂੰ ਖੱਜਲ ਖੁਆਰੀ ਕਿੱਡੀ ਆ ਕੀਤੀ ਜਾ ਰਹੀ ਆ।
ਪਹਿਲਾਂ ਮਿਲਦੇ ਸੀ ਇਕੱਲੇ ਇਕੱਠੇ ਦਾਣੇ ਕਣਕ, ਠੀਕ ਆ। ਹੁਣ ਇਹਨਾਂ ਨੇ ਕਹਿਤਾ ਵਾ ਕਿ ਆਟਾ ਮਿਲੂਗਾ ਤੇ ਤਾਂ ਕਰਕੇ ਇੱਥੇ ਜ਼ਿਆਦਾ ਰਸ਼ ਪੈ ਗਿਆ ਵਾ। ਉਹ ਵੀ ਆਟਾ ਦੇ ਨਾਂ ਤੇ ਆ ਸੂੜਾ ਦੇਣ ਡਿਆ, ਫਿਰ ਵਾਪਸ ਜਾ ਕੇ ਲੈ ਕੇ ਆਏ ਆ ਬੀਬੀਆਂ ਸਾਰੀਆਂ ਥੈਲੀਆਂ। ਤੇ ਇਹਦਾ ਕੋਈ ਹੱਲ ਚਾਹੀਦਾ ਵਾ, ਇਹ ਪ੍ਰਸ਼ਾਸਨ ਇਹੋ ਚਾਹੁੰਦਾ ਵਾ।
ਤੁਸੀਂ ਕਹਿੰਦੇ ਹੋ ਜੀ?
ਮੈਂ ਇਹ ਗੱਲ ਕਹਿੰਦੀ ਆ ਕਿ ਪਹਿਲਾਂ ਵਾਅਦੇ ਕੀਤੇ ਸੀ ਸਰਕਾਰ ਨੇ ਵੀ ਘਰ ਘਰ ਸੌਦਾ ਦੇਵਾਂਗੇ, ਦਾਲ ਆਟਾ। ਹੁਣ ਕੱਲਾ ਆਟਾ ਨਿਰਾ ਸੂੜਾ ਵਾ ਸਰ। ਇਹਨੂੰ ਸੂੜੇ ਨੂੰ ਕੌਣ ਡੰਗਰਾਂ ਨੂੰ ਪਾਵਾਂਗੇ ਕਿ ਜਾਂ ਜੀਆਂ ਨੂੰ ਖਵਾਵਾਂਗੇ? ਸਰਕਾਰ ਅਗਾੜੀ ਇਹੋ ਬੇਨਤੀ ਆ ਵੀ ਕੋਈ ਇਹਨਾਂ ਗਰੀਬਾਂ ਦਾ ਮਸਲਾ ਹੱਲ ਕਰੇ, ਤੇ ਨਹੀਂ ਤੇ ਫਿਰ ਸਰਕਾਰ ਆਉਣ ਵਾਲੀ 'ਚ ਅਸੀਂ ਨਹੀਂ ਲਾਗੇ ਲੱਗਣਾ।
ਜਿਹੜਾ ਆਟਾ ਇਹ ਤੁਹਾਨੂੰ ਕਿਹਾ ਵੀ ਘਰ ਘਰ ਦੇਵਾਂਗੇ, ਹੁਣ ਤੁਹਾਨੂੰ ਇੱਥੇ ਨਾ ਸਾਂਝੀ ਜਗ੍ਹਾ ਸੱਦ ਲਿਆ, ਇਹਦੇ ਬਾਰੇ ਦੱਸੋ।
ਹੁਣ ਇਹਦੇ ਵਿੱਚ ਇਹ ਵੀ ਆਟਾ ਵੀ ਇੱਕ ਗਲਤ ਵਾ, ਇੱਕ ਆਹ ਵੇਖ ਲਓ ਵੀ ਰਸ਼ ਕਿੰਨਾ ਪਿਆ ਵਾ, ਜਨਾਨੀਆਂ ਲਾਈਨ 'ਚ ਲੱਗੀਆਂ ਗੁੱਤੋ ਗੁੱਤੀ ਹੋਣ ਡਈਆਂ ਵਾ, ਤੇ ਘਰ ਘਰ ਆਟਾ ਦੇਣ ਦਾ ਵਾਅਦਾ ਉਹ ਕਿੱਥੇ ਚੱਲ ਗਿਆ ਵਾ? ਮੈਂ ਤਾਂ ਇਹ ਗੱਲ ਕਹਿੰਦੀ, ਸਰਕਾਰ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਤੇ ਫੇਰ ਗੱਲਾਂ ਕਰੇ। ਜਿਹੜੀ ਗੱਲ ਵਾਅਦਾ ਜਿਹੜਾ ਕੀਤਾ ਉਹ ਪੂਰਾ ਨਹੀਂ ਕੀਤਾ। ਕਾਹਦੀ ਸਰਕਾਰ ਵਾ? ਕਾਹਦੀ ਸਰਕਾਰ? ਗਰੀਬਾਂ ਨੂੰ ਤਾਂ ਥੱਲੇ ਲਾਈ ਜਾਂਦੇ ਹਰ ਗੱਲ ਵਿੱਚ।
ਇਸ ਤਰ੍ਹਾਂ ਦਾ ਰਾਸ਼ਨ ਦੇਵਾਂਗੇ, ਇਹ ਰਾਸ਼ਨ ਹੁਣ ਕਿੱਥੇ ਗਿਆ ਵਾ? ਸਾਨੂੰ ਰੋਟੀਆਂ ਸੂੜੇ ਦੀਆਂ ਦੇਣੀਆਂ ਵਾ? ਸਾਡੇ ਬੱਚੇ ਨਹੀਂ ਤੁਹਾਡੇ ਵਰਗਿਆਂ ਦੇ ਬੱਚੇ ਵਰਗੇ? ਅਸੀਂ ਡੰਗਰ ਵਾ? ਅਸੀਂ ਨਹੀਂ ਰਾਸ਼ਨ ਇਹ ਲੈਣਾ, ਵੀ ਪੂਰਾ ਰਾਸ਼ਨ ਚਾਹੀਦਾ ਸਾਨੂੰ।
ਬਾਪੂ ਜੀ, ਦੱਸੋ ਕੀ ਗੱਲ ਆ?
ਇਹ ਆਟਾ ਖਰਾਬ ਨਿਕਲਦਾ ਜੀ, ਅਸੀਂ ਨਹੀਂ ਇਹ ਲੈਣਾ।
ਕੀ ਖਰਾਬ ਨਿਕਲਦਾ?
ਆ ਵੇਖੋ ਸੂਟਾ ਖੋਲੋ, ਆ ਕੀ ਆ?
ਵਿਖਾਓ, ਖੋਲੋ, ਖੋਲੋ ਆਟਾ ਵਿਖਾਓ, ਦਿਖਾਓ ਕੀ ਆਟਾ, ਵਿਖਾਓ ਮਾਤਾ ਕੀ ਆਟਾ ਦੱਸੋ, ਆ ਖੋਲੋ ਵੀ। ਆਹ ਦੇਖੋ ਜੀ, ਆਟਾ ਜਿਹੜਾ ਦਿੱਤਾ ਜਾ ਰਿਹਾ, ਆਟਾ ਉਹਨਾਂ ਕਿਹਾ ਜਿਸ ਤਰ੍ਹਾਂ DDT ਦਵਾਈ ਹੁੰਦੀ ਹੈ ਨਾ, ਇਸ ਤਰ੍ਹਾਂ ਦਾ ਆਟਾ, ਇਹਦੇ ਵਿੱਚ ਕੋਈ ਵੇਖੋ ਬਹੁਤ ਜ਼ਿਆਦਾ ਨੁਕਸਾਨ ਆ। ਇਹ ਲੋਕਾਂ ਨੇ ਕਿਹਾ ਵੀ ਅਸੀਂ ਇਹ ਆਟਾ ਬਿਲਕੁਲ ਨਹੀਂ ਲੈਣਾ, ਇਸ ਆਟੇ ਦਾ ਅਸੀਂ ਬਿਲਕੁਲ ਜਿਹੜਾ ਬਾਈਕਾਟ ਕਰ ਰਹੇ ਹਾਂ ਵੀ ਇਹ ਸਾਨੂੰ ਨਹੀਂ ਚਾਹੀਦਾ, ਸਾਨੂੰ ਕਣਕ ਹੀ ਚਾਹੀਦੀ ਆ ਔਰ ਚਾਹੀਦੀ ਵੀ ਡਿਪੋ ਰਹੀ ਆ, ਜਿਹੜੀ ਅਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਲੈ ਸਕਦੇ ਹਾਂ। ਵਿਖਾਓ ਜੀ ਆਟਾ, ਵਿਖਾਓ ਜਰਾ ਚੁੱਕ ਕੇ ਇਹਨਾਂ ਨੂੰ, ਆਹ ਦਿਖਾਓ ਆਟਾ ਇੱਕ ਮਿੰਟ ਬਾਪੂ ਠਹਿਰੋ, ਆਟਾ ਦਿਖਾਓ ਇਹਨਾਂ ਨੂੰ। ਆਹ ਦੇਖੋ ਜੀ, ਆਹ ਆਟਾ ਦਿੱਤਾ ਜਾ ਰਿਹਾ, 10 ਕਿਲੋ ਦੀ ਪੈਕਿੰਗ ਆ ਔਰ ਕਈ ਖਪਤਕਾਰਾਂ ਨੂੰ ਆਟਾ ਬਿਲਕੁਲ ਜਿਹੜਾ ਘੱਟ ਦਿੱਤਾ ਜਾ ਰਿਹਾ, ਪੰਜਾਂ ਮੈਂਬਰਾਂ ਦੀ ਥਾਂ ਤੇ ਉਹਨਾਂ ਨੂੰ ਤਿੰਨਾਂ ਦਾ ਜਾਂ ਚੌਂ ਦਾ ਦਿੱਤਾ ਜਾ ਰਿਹਾ।
ਕਣਕ ਹੀ ਮੈਂ ਮਿਲਣੀ ਚਾਹੀਦੀ ਸਾਫ਼ ਸੁਥਰੀ।
ਠੀਕ ਠੀਕ ਆ। ਦੱਸੋ ਭੈਣ ਜੀ, ਇੱਧਰ ਆਓ ਤੁਸੀਂ ਵੀ ਦੱਸੋ ਕੀ ਕਹਿੰਦੇ?
ਅਸੀਂ ਕਹਿੰਦੇ ਵੀ ਜਿੱਥੋਂ ਸਾਨੂੰ ਸਹੀ ਰਾਸ਼ਨ ਮਿਲਦਾ ਵਾ ਨਾ, ਸਹੀ ਮਿਲਦਾ ਵਾ, ਅਸੀਂ ਉੱਥੇ ਜਾਣਾ। ਕਿਉਂ ਵੋਟਾਂ ਸਾਡੇ ਲੋਕਾਂ ਦੀਆਂ, ਸਾਡਾ ਸਾਰਾ ਰਾਸ਼ਨ ਲੋਕੀ ਵੱਡੇ ਲੋਕ ਖਾਣ ਡੇ ਆ। ਕਿਉਂ ਖਾਣ ਡੇ ਆ?
ਤੁਸੀਂ ਸਮਝਦੇ ਹੋ ਸਰਕਾਰ ਨੇ ਤੁਹਾਡੇ ਨਾਲ ਝੂਠ ਬੋਲਿਆ?
ਫਿਰ ਇਹੀ ਗੱਲ ਹੋ ਗਈ। ਅਸੀਂ ਤਾਂ ਇੱਥੇ ਬੈਠੇ ਅਸੀਂ ਤੇ ਇਹ ਗੱਲ ਕਹਿੰਦੇ ਆ, ਇੱਕ ਥੋੜ੍ਹਾ ਕਹਿੰਦੇ, ਸਭ ਕਹਿੰਦੇ ਇਹ ਗੱਲ। ਇਹ ਸਾਰੇ ਸਾਡੇ ਗਰੀਬ ਜਾਤੀ ਇਹ ਗੱਲ ਕਹਿ ਰਹੇ, ਸਾਡਾ ਹੱਕ ਨਹੀਂ ਮਿਲਦਾ, ਸਾਨੂੰ ਦਿੱਤਾ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਡਿਪੋ ਤੋਂ ਕਣਕ ਮਿਲੇ ਤੇ ਆਰਾਮ ਨਾਲ ਸਾਫ਼ ਸੁਥਰੀ।
ਡਿਪੂ ਵਿੱਚ ਵੀ ਸਾਨੂੰ 20-25 ਕਿਲੋ ਕਣਕ ਮਿਲੇ ਇੱਕ ਜਣੇ ਨੂੰ, ਅਸੀਂ 15 ਕਿਲੋ 10 ਕਿਲੋ ਨਹੀਂ ਲੈਣੀ।
ਬਤਾਲਾ ਕਿੰਨੇ ਜੀਆਂ ਦੀ ਮਿਲੀ ਕਣਕ ਅੱਜ?
ਇੱਕੋ ਦੀ ਤੇ ਪੰਜਾਂ ਪੰਜਾਂ ਜੀਆਂ ਦੀ ਓਦਾਂ ਸਾਡੀ।
ਬਾਕੀ ਤੇ ਕੀ ਕਹਿੰਦੇ ਆ?
ਆਂਦੇ ਉਹਨਾਂ ਦੇ ਨਾਂ ਨਹੀਂ ਹੈਗੇ, ਕਰ ਦਿੱਤੇ ਆ।
ਅੱਛਾ, ਹੁਣ ਇੱਕੋ ਜਾਣੇ ਦਿੱਤੀ ਆ?
ਹਾਂਜੀ, ਆਹ ਇਹੋ ਹੀ ਆ।
ਕਿੰਨੀ ਮਿਲੀ ਫਿਰ?
ਆਹ ਆਟਾ ਹੀ ਮਿਲਿਆ ਹੁਣ 5 ਕਿੱਲੋ।
5 ਕਿਲੋ ਮਿਲਿਆ ਵਾ, ਤੇ ਹੋਰ ਨਹੀਂ ਮਿਲੀ?
ਆਹੋ ਨਾ ਉਹਨਾਂ।
ਪੰਜਾਂ ਜੀਆਂ ਦੀ ਆ ਕਣਕ ਤੇ ਤਿੰਨਾਂ ਦੀ ਮਿਲੀ ਆ। ਹਾਂਜੀ, ਕਹਿੰਦੇ ਆ ਤਿੰਨਾਂ ਦੀ ਮਿਲਣੀ ਆ।
ਕੀ ਕਹਿੰਦੇ ਆ? ਅੱਛਾ, ਹੋਰ ਕੀ ਦੇ ਨਾਲ?
ਹਾਂਜੀ। ਉਹ ਹੁਣ ਆਂਦੇ ਆ ਵੀ ਤੁਸੀਂ ਉਹ ਲੈ ਜਾਓ ਆਪਣਾ, ਮੇਰੇ ਕੋਲ ਗਲਤੀ ਲੱਗ ਗਈ ਆ ਆਧਾਰ ਕਾਰਡ ਦੀ।
ਅੱਛਾ, ਇਹ ਨੇ ਸੁਰਜੀਤ ਸਿੰਘ, ਜਿਨ੍ਹਾਂ ਦਾ ਪਿੰਡ ਆ ਬਤਾਲਾ।
ਹਾਂਜੀ।
ਅੱਜ ਇਹ ਆਪਣੀ ਸਰਕਾਰੀ ਇੱਥੋਂ ਜੋ ਆਟਾ ਦਾਲ ਜਿਹੜੀ ਭਗਵੰਤ ਮਾਨ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਪਰ ਇਹਨਾਂ ਦਾ ਦੋਸ਼ ਆ ਕਿ ਸਾਡੇ ਜਿਹੜੇ 5 ਜੀ ਆ ਉਹਨਾਂ ਵਿੱਚੋਂ ਸਾਨੂੰ ਸਿਰਫ 2 ਜੀਆਂ ਦੀ ਮਿਲੀ ਆ, ਬਾਕੀ ਕਹਿੰਦੇ ਆ ਵੀ ਆ ਤੁਹਾਡੇ ਕਾਰਡ ਕੱਟੇ ਗਏ ਆ। ਜਦ ਕਿ ਅਸੀਂ ਅਜੇ ਆਨਲਾਈਨ ਤੋਂ ਕੱਢਿਆ ਵਾ, ਇਹਨਾਂ ਦਾ ਸਾਰਾ ਰਿਕਾਰਡ ਆ, ਤੁਹਾਨੂੰ ਦਿਖਾ ਰਹੇ ਆ। ਕੈਮਰਾਮੈਨ ਨੂੰ ਕਹਾਂਗੇ ਦਿਖਾਓ। ਇੱਥੇ ਇਹਨਾਂ ਦੇ ਪੂਰੇ 5 ਜੀ ਜਿਹੜੇ ਆ ਪੂਰੇ ਹੀ ਆਏ ਆ, ਇਹਨਾਂ 'ਚ ਕੋਈ ਇੱਕ ਜੀ ਜਿਹੜਾ ਵਾ ਨਹੀਂ ਕੱਟਿਆ ਗਿਆ। ਪਰ ਇਹ ਜਿਹੜੇ ਅਧਿਕਾਰੀ ਇਹਨਾਂ ਨੂੰ ਆਟਾ ਜਾਂ ਕਣਕ ਦੇ ਰਹੇ ਆ, ਉਹ ਆਪਣੀ ਮਨਮਰਜ਼ੀ ਨਾਲ ਹੀ ਪੰਜਾਂ ਦੇ ਵਿੱਚੋਂ ਕਿਸੇ ਨੂੰ ਚੌਂ ਨਹੀਂ ਦੇਣ ਦੇ, ਕਿਸੇ ਨੂੰ ਤਿੰਨ ਦੇਣ ਦੇ। ਬਹੁਤ ਘਪਲੇਬਾਜ਼ੀ ਜਿਹੜੀ ਆ ਇੱਥੇ ਹੋ ਰਹੀ ਆ।
ਇੱਕ ਹੈ ਜੀ ਨੂੰ ਅਸੀਂ 5 ਕਿਲੋ ਦੇਣ ਦੇ ਆ। ਇਹ ਜਿਹੜੀ ਇਸ਼ੂ ਚੱਲਦਾ ਪਿਆ ਨਾ, ਇਹ 'ਚ ਇਹ ਡਾਊਟ ਹੋਇਆ ਵਾ ਵੀ ਇਹ 'ਚ 25 ਕਿਲੋ ਆਂਦੇ ਸਾਡੀ ਬਣਦੀ ਆ, ਤੁਸੀਂ ਸਾਨੂੰ 15 ਕਿਲੋ ਦਿੱਤੀ ਆ ਤੇ ਇੱਕ ਬੈਗ ਨਹੀਂ ਦਿੱਤਾ। ਹੁਣ ਉੱਥੋਂ ਕੋਈ ਸਾਨੂੰ ਚੁੱਕ ਕੇ ਲੈ ਜਾਊਗਾ ਬੈਗ ਘਰ ਨੂੰ, ਇਹ 'ਚ ਹੁਣ ਅਸੀਂ ਥੋੜ੍ਹੀ ਹੈਂਡਲ ਕਰਨਾ। ਸਾਡੇ ਨਾਲ ਇੱਥੋਂ ਦਾ ਹੀ ਗੱਲ ਆ ਬਸ, ਇੱਥੇ ਸਾਡੇ ਨਾਲ ਡਾਊਟ ਸ਼ੁਰੂ, ਸਾਡੇ ਨਾਲ ਇੱਥੇ ਕਰੋ ਜਿਹੜੀ ਗੱਲ ਕਰਨੀ ਹੈ।
ਜੇ ਕੋਈ ਡਾਊਟ ਵਾ ਕਿ ਇੱਥੇ ਇੰਨੀ ਜਗ੍ਹਾ 'ਚ ਕਲੀਅਰ ਕਰੋ ਕਿ ਸਾਡਾ ਪੰਜ ਜਣਿਆਂ ਦਾ ਵਾ, ਸਾਨੂੰ ਤਿੰਨ ਜਣਿਆਂ ਦਿੱਤਾ ਵਾ, ਬਾਅਦ ਚੋਂ ਆਣ ਕੇ ਬਾਅਦ ਚੋਂ ਸਾਨੂੰ ਕਹੋਗੇ ਉਹ ਨਹੀਂ ਕਰ ਸਕਦੇ।
ਹੁਣ ਇੰਨੇ ਜਾਣਿਆਂ ਦਾ ਸਾਰਾ ਅਸੀਂ ਪਰਚੀ ਵੀ ਨਹੀਂ ਲੱਭ ਸਕਦੇ ਵੀ ਇੰਨੇ ਜਾਣਿਆਂ ਦੀ ਕਿਹੜਾ ਬੰਦਾ।
ਸਾਡੀ ਇੱਥੋਂ ਤੱਕ ਜ਼ਿੰਮੇਵਾਰੀ ਆ।
ਤੁਸੀਂ ਆਟਾ ਦੇ ਰਹੇ ਕਿ ਕਣਕ ਦੇ ਰਹੇ ਹੋ?
ਦੋਵੇਂ ਚੀਜ਼ਾਂ ਦੇਣ ਦੇ ਸਾਰੇ।
ਪਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਅਸੀਂ ਆਟਾ ਹੀ ਦੇਣਾ ਹੈ, ਫਿਰ ਕਣਕ ਦੀ ਕਿਉਂ ਕਿਸ ਤਰ੍ਹਾਂ ਨਾਲ ਹੋ ਗਈ?
ਸਰ, ਇਹ ਕੱਲ੍ਹ ਹੀ ਸਟੋਕ ਲੱਥਾ ਅਜੇ। ਅਰੇ ਸਰ, ਕੱਲ੍ਹ ਹੀ ਸਟੋਕ ਲੱਥਾ ਕਣਕ ਵੀਟ ਦਾ ਵੀ, ਆਟੇ ਦਾ ਵੀ।
ਦੂਜੀ ਗੱਲ, ਸਰਕਾਰ ਨੇ ਕਹੀ ਸੀ ਵੀ ਆਟਾ ਘਰ ਘਰ ਦੇਣਾ ਆ, ਤੁਸੀਂ ਅੱਜ ਇੱਥੇ ਕਿਉਂ ਵੰਡ ਰਹੇ ਹੋ?
ਸਰ, ਆਟੋ ਲੱਗਾ ਵਾ, ਛੋਟਾ ਹਾਥੀ ਲੱਗਾ ਵਾ ਬਾਹਰ, ਦੇਵਾਂਗੇ ਘਰ ਵੀ ਡਿਲੀਵਰੀ ਕਰਾਂਗੇ, ਪਰ ਟਾਈਮ ਲੱਗੂਗਾ ਥੋੜ੍ਹੇ ਜਿਹਾ।
ਨਹੀਂ, ਫਿਰ ਤੁਸੀਂ ਲੋਕਾਂ ਨੇ ਇੱਥੇ ਕਿਉਂ ਸੱਦਿਆ? ਤੁਸੀਂ ਫਿਰ ਉੱਥੇ ਘਰ ਘਰ ਪਰਚੀ ਕੱਟਣੀ ਸੀ।
ਸਰ, ਜੋ ਸਾਨੂੰ ਪਿੱਛੋਂ ਆਰਡਰ ਹੈ ਨਾ, ਸਾਨੂੰ ਕਿਹਾ ਵਾ ਵੀ ਸਰ ਲਿਸਟ ਆਊਗੀ ਸਾਡੇ ਕੋਲ ਘਰ ਘਰ ਵਾਲੀ, ਅਸੀਂ ਫੇਰ ਹੀ ਫੋਨ ਕਰਾਂਗੇ।
ਪਰ ਤੁਹਾਡੇ ਕੋਲ ਇੱਧਰ ਘਰ ਘਰ ਲਿਸਟ ਨਹੀਂ ਆਈ?
ਨਹੀਂ, ਅਜੇ ਨਹੀਂ ਆਈ ਸਾਡੇ ਕੋਲ।
ਮੈਂ ਤੁਹਾਨੂੰ ਇਸ ਤਰ੍ਹਾਂ ਕਿਹਾ ਵੰਡਣ ਵਾਸਤੇ।
ਹਾਂਜੀ, ਸਾਨੂੰ ਹੁਣ ਜੋ ਆਧਾਰ ਕਾਰਡ 'ਤੇ ਸ਼ੋਅ ਆ, ਅਸੀਂ ਉਹ ਕਰਾਂਗੇ ਅਜੇ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Baba Bakala Sahib.